ਸਾਗਰ ਜ਼ੁਲਮ ਦੇ ਵਿੱਚ ਤੂਫਾਨ ਆਇਆ, ਅੱਜ ਬੇੜਾ ਧਰਮ ਦਾ ਹੈ ਡਾਵਾਂ ਡੋਲ ਹੋਇਆ। ਤੇ ਧੱਕੇ ਸ਼ਾਹੀ ਵਿੱਚ ਜਾਨ ਮਜ਼ਲੂਮ ਕੁਚਲੇ, ਅੱਜ ਸੱਚ ਧਰਮ ਦਾ ਬਿਸਤਰਾ ਗੋਲ ਹੋਇਆ। ਰਿਹਾ ਨਹੀਂ ਖੌਫ ਖੁਦਾ ਦਾ ਹਾਕਮਾਂ ਨੂੰ, ਚਿੜੀਆਂ ਮੌਤ ਗਵਾਰਾਂ ਦਾ ਚੋਲ ਹੋਇਆ। ਤੇ ਦਿਲਬਰ ਕੋਈ ਮਹਾਤਮਾ ਸੀਸ ਦੇ ਕੇ ਰੱਖੇ ਧਰਮ ਨੂੰ, ਗੁਰਾਂ ਦਾ ਬੋਲ ਹੋਇਆ। ਬੇਟਾ, ਇਹ ਹੁਣ ਧਰਮ ਤਾਂ ਹੀ ਬਚ ਸਕਦਾ ਕੋਈ ਮਹਾਂਪੁਰਸ਼ ਪਵਿੱਤਰ ਲਹੂ ਡੋਲੇ। ਤੇ ਜਦੋਂ ਸਾਹਿਬਜ਼ਾਦੇ ਨੇ ਗੱਲ ਸੁਣੀ, ਕਹਿਣ ਲੱਗਾ, ਫਿਰ ਸੱਚੇ ਪਾਤਸ਼ਾਹ, ਗੁਰੂ ਨਾਨਕ ਦੇ ਘਰ ਤੋਂ ਵੱਡਾ ਕਿਹੜਾ? ਸਾਹਿਬਜ਼ਾਦੇ ਗੋਬਿੰਦ ਰਾਏ ਨੇ ਇਉਂ ਕਿਹਾ।
ਗੋਬਿੰਦ ਰਾਏ ਜੀ ਹੱਸ ਕੇ ਕਹਿਣ ਲੱਗੇ।
ਕੀ ਆਖਿਆ?
ਗੋਬਿੰਦ ਰਾਏ ਜੀ ਹੱਸ ਕੇ ਕਹਿਣ ਲੱਗੇ, ਆਸ਼ਿਕ ਧਰਮ ਦੇ ਮਰਨੋਂ ਨਾ ਰੁਕਦੇ ਨੇ। ਗੁਰੂ ਨਾਨਕ ਤੋਂ ਵੱਡਾ ਹੈ ਕੌਣ ਜਗ ਤੇ? ਤੀਨ ਲੋਕ ਜਿਹਦੇ ਦਰ ਝੁਕਦੇ ਨੇ। ਦਿਓ ਸੀਸ ਤੇ ਆਪ ਹੀ ਕਰੋ, ਦਿਓ ਸੀਸ ਤੇ ਆਪ ਹੀ ਕਰੋ ਰਕਸ਼ਾ, ਬੂਟੇ ਧਰਮ ਦੇ ਜਾਮਦੇ ਸੁੱਕਦੇ ਨੇ। ਦਿਲਬਰ ਆਪਣੇ ਹੀ ਸਦਾ ਕੰਮ ਆਉਂਦੇ, ਕਦੋਂ ਉੱਪਰੇ ਭਾਰ ਨੂੰ ਚੁੱਕਦੇ ਨੇ।